ਬਹੁਤ ਸਾਰੀਆਂ ਗੱਲਾਂ ਕਰਨ ਦੇ ਬਜਾਏ ਮੈਂ ਇੱਕੋ ਗੱਲ ਕਹਾਂਗਾ ਕਿ ਜੇ ਇਸ ਕਿਤਾਬ ਤੇ ਫਿਲਮ ਬਣੀ ਹੈ ਤਾਂ ਕੋਈ ਤਾਂ ਕਾਰਨ ਹੋਣਗੇ। ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ, ਇਸ ਕਿਤਾਬ ਤੇ ਬਣਿਆ ਤਾਂ ਕੋਈ ਤਾਂ ਬਹੁਤ ਸਾਰੇ ਵੱਡੇ ਕਾਰਨ ਤਾਂ ਹੈਗੇ ਨੇ। ਉਮੀਦ ਕਰਦਾ ਤੁਸੀਂ ਇਹ ਕਿਤਾਬ ਬਹੁਤ ਸਾਰੇ ਪਾਠਕਾਂ ਨੇ ਪੜ੍ਹੀ ਹੈ। ਜਿਹੜੇ ਲੋਕ, ਜਿਹੜੇ ਨੌਜਵਾਨ ਪੀੜ੍ਹੀ, ਅਸੀਂ ਅੱਜ ਗੱਲ ਕਰਦੇ ਹਾਂ ਨਾ ਕਿ ਚਿੱਟੇ ਦਾ ਦੌਰ ਹੈ ਜੀ, ਨਸ਼ਾ ਬਹੁਤ ਹੈ ਜੀ, ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਚਿੱਟੇ ਕਰਕੇ ਬਦਨਾਮੀ ਝੱਲਣੀ ਪੈ ਰਹੀ ਹੈ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਇਹ ਕਿਤਾਬ ਘਰ ਘਰ ਪਹੁੰਚ। ਜਿਹੜੇ ਨੌਜਵਾਨ ਨਸ਼ੇ ਦੀ ਅਲਾਮਤ 'ਚ ਫਸੇ ਹੋਏ ਨੇ, ਉਹਨਾਂ ਦੇ ਬੂਹੇ ਤੇ ਇੱਕ ਵਾਰੀ ਇਹ ਕਿਤਾਬ ਪਹੁੰਚਦੀ ਕਰ ਦਿਓ। ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਹ ਕਿਤਾਬ ਪੜ੍ਹ ਕੇ ਨਸ਼ਾ ਛੱਡ ਚੁੱਕੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁੱਖੀ ਮੰਗਾਣੀਆਂ, ਮੇਰੇ ਨਾਲ ਸੁਖਵਿੰਦਰ ਹੈ। ਮਹਿੰਦਰਾ ਕਾਲਜ ਦੇ ਵਿੱਚ ਪ੍ਰੋਫੈਸਰ ਨੇ, ਤੁਸੀਂ ਸਾਰੇ ਜਾਣਦੇ ਹੋ, ਤੇ caliber publication patiala ਚਲਾਉਂਦੇ ਨੇ। ਬਹੁਤ ਸਾਰੀਆਂ ਕਿਤਾਬਾਂ publication ਛਪਦੀਆਂ ਨੇ, ਉਹਨਾਂ ਵਿੱਚ ਇੱਕ ਕਿਤਾਬ ਹੈ ਡਾਕੂਆਂ ਦਾ ਮੁੰਡਾ। ਬਹੁਤ ਸਾਰੀਆਂ ਗੱਲਾਂ ਕਰਨ ਦੇ ਬਜਾਏ ਮੈਂ ਇੱਕੋ ਗੱਲ ਕਹਾਂਗਾ ਕਿ ਜੇ ਇਸ ਕਿਤਾਬ ਤੇ ਫਿਲਮ ਬਣੀ ਹੈ ਤਾਂ ਕੋਈ ਤਾਂ ਕਾਰਨ ਹੋਣਗੇ। ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ, ਇਸ ਕਿਤਾਬ ਤੇ ਬਣਿਆ ਤਾਂ ਕੋਈ ਤਾਂ ਬਹੁਤ ਸਾਰੇ ਵੱਡੇ ਕਾਰਨ ਤਾਂ ਹੈਗੇ ਨੇ ਕਿ ਉਹ ਫਿਲਮ ਲੋਕਾਂ ਨੂੰ ਦਿਖਾਈ ਜਾਣੀ ਬਣਦੀ ਸੀ, ਇਹ ਕਿਤਾਬ ਲੋਕਾਂ ਨੂੰ ਪੜ੍ਹਾਈ ਜਾਣੀ ਬਣਦੀ ਸੀ। ਉਮੀਦ ਕਰਦਾ ਤੁਸੀਂ ਇਹ ਕਿਤਾਬ ਬਹੁਤ ਸਾਰੇ ਪਾਠਕਾਂ ਨੇ ਪੜ੍ਹੀ ਹੈ। ਜਿਹੜੇ ਲੋਕ, ਜਿਹੜੇ ਨੌਜਵਾਨ ਪੀੜ੍ਹੀ, ਅਸੀਂ ਅੱਜ ਗੱਲ ਕਰਦੇ ਹਾਂ ਨਾ ਕਿ ਚਿੱਟੇ ਦਾ ਦੌਰ ਹੈ ਜੀ, ਨਸ਼ਾ ਬਹੁਤ ਹੈ ਜੀ, ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਚਿੱਟੇ ਕਰਕੇ ਬਦਨਾਮੀ ਝੱਲਣੀ ਪੈ ਰਹੀ ਹੈ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਇਹ ਕਿਤਾਬ ਘਰ ਘਰ ਪਹੁੰਚਣੀ ਚਾਹੀਦੀ ਹੈ। ਜਿਹੜੇ ਨੌਜਵਾਨ ਨਸ਼ੇ ਦੀ ਅਲਾਮਤ 'ਚ ਫਸੇ ਹੋਏ ਨੇ, ਉਹਨਾਂ ਦੇ ਬੂਹੇ ਤੇ ਇੱਕ ਵਾਰੀ ਇਹ ਕਿਤਾਬ ਪਹੁੰਚਦੀ ਕਰ ਦਿਓ। ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਹ ਕਿਤਾਬ ਪੜ੍ਹ ਕੇ ਨਸ਼ਾ ਛੱਡ ਚੁੱਕੇ ਨੇ। ਸੁਖਵਿੰਦਰ ਨੇ, ਅਸੀਂ ਨੇ ਪੜ੍ਹੀ ਹੈ, ਸੁਖਵਿੰਦਰ ਨੇ ਇਹ ਕਿਤਾਬ ਪੜ੍ਹ ਕੇ ਪ੍ਰਕਾਸ਼ਿਤ ਕੀਤੀ ਹੈ। ਕੁਝ ਗੱਲਾਂ ਸੁਖਵਿੰਦਰ ਵੀ ਕਰੂਗਾ। ਸੁਖਵਿੰਦਰ, ਕੀ ਕਹਿਣਾ ਚਾਹੁੰਦਾ ਇਸ ਕਿਤਾਬ ਬਾਰੇ?
ਦੋਸਤੋ, ਇਸ ਕਿਤਾਬ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਜ਼ਿੰਦਗੀ ਦੇ ਸਿੱਧੇ ਰਾਹ ਪਾਇਆ। ਜਿਹੜੇ ਕਹਿੰਦੇ ਨੇ ਵੀ ਅਸੀਂ ਨਸ਼ਾ ਛੱਡ ਹੀ ਨਹੀਂ ਸਕਦੇ, ਜਿਹੜੇ ਕਹਿੰਦੇ ਨੇ ਸਾਨੂੰ ਨਸ਼ੇ ਦੀ ਲਤ ਲੱਗ ਗਈ, ਵਾਰਿਸ ਸ਼ਾਹ ਕਹਿੰਦਾ ਵੀ ਆਦਤਾਂ ਨਹੀਂ ਜਾਂਦੀਆਂ, ਪਰ ਇਸ ਮਿੰ- mintu gurusaria ਨੇ ਉਸ ਗੱਲ ਨੂੰ ਝੁਠਲਾਇਆ ਹੈਗਾ। ਆਪਣੇ ਸ- ਦੁਨੀਆ ਭਰ ਦਾ ਹਰ ਇੱਕ ਨਸ਼ਾ ਕੀਤਾ ਉਹਨੇ, ਪਰ ਅੱਜ ਬਿਲਕੁਲ ਸੋਫੀ ਤੇ ਬਿਲਕੁਲ ਮਤਲਬ ਕਿ ਜਿਹਨੇ ਦ- ਨਸ਼ੇ ਵੱਲ ਦੇਖਦਾ ਵੀ ਨਹੀਂ ਹੈਗਾ, ਤੇ ਉਸ ਤੋਂ ਬਹੁਤ ਸਾਰੇ ਨੌਜਵਾਨ ਹੋਰ ਸੇਧ ਲੈ ਰਹੇ ਨੇ ਤੇ ਜ਼ਿੰਦਗੀ ਦੇ ਵਿੱਚ ਸਫਲ ਤੇ ਖੂਬਸੂਰਤ ਜ਼ਿੰਦਗੀ ਜਿਉਂ ਰਹੇ ਨੇ। ਸ਼ੁਕਰੀਆ।
ਦੋਸਤੋ, ਤੁਹਾਨੂੰ ਪਤਾ ਹੀ ਹੈ ਨਾ ਕਿ ਲਗਾਤਾਰ ਮਾਨਸਾ ਦੇ ਵਿੱਚ ਇਸ ਬਾਬਤ ਮੋਰਚਾ ਵੀ ਲੱਗਿਆ ਹੋਇਆ ਨਸ਼ੇ ਨੂੰ ਲੈ ਕੇ, ਪਰ ਕਿਤਾਬਾਂ ਜ਼ਿੰਦਗੀ ਨੂੰ ਸਬਕ ਸਿਖਾਉਂਦੀਆਂ ਨੇ, ਕਿਤਾਬਾਂ ਜ਼ਿੰਦਗੀ ਨੂੰ ਖੂਬਸੂਰਤ ਰਾਹਾਂ ਤੇ ਤੋਰਦੀਆਂ ਨੇ। ਸਕਰੀਨ ਦੇ ਉੱਤੇ caliber publication Patiala ਨੰਬਰ ਚੱਲ ਰਿਹਾ ਹੈ। ਤੁਸੀਂ WhatsApp ਦੇ ਉੱਤੇ ਸੰਪਰਕ ਨੰਬਰ, ਆਪਣਾ ਪੂਰਾ ਪਤਾ ਭੇਜਣਾ ਹੈ ਤੇ ਇਹ ਕਿਤਾਬ ਤੁਹਾਡੇ ਘਰ ਡਾਕ ਰਾਹੀਂ ਪਹੁੰਚ ਜਾਵੇਗੀ। ਮਿਲਦੇ ਹਾਂ ਅਗਲੀ ਕਿਤਾਬ ਦੇ ਨਾਲ।